ਸਿਆਸਤਦਾਨਾਂ ਵੱਲੋਂ ਪੰਜਾਬ ਪੁਲਿਸ ਦੇ ਖਿਲਾਫ ਵਰਤੀ ਜਾ ਰਹੀ ਮਾੜੀ ਸ਼ਬਦਾਵਲੀ ਨੂੰ ਲੈ ਕੇ ਪੰਜਾਬ ਪੁਲਿਸ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਨੇ ਸਿਆਸਤਦਾਨਾਂ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਪੰਜਾਬ ਪੁਲਿਸ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਦੇ ਦਫ਼ਤਰ ਵਿਖੇ ਰੱਖੀ ਗਈ ਇੱਕ ਮੀਟਿੰਗ ਵਿੱਚ ਸਾਬਕਾ ਪੁਲਿਸ ਮੁਲਾਜ਼ਮਾਂ ਨੇ ਸਿਆਸਤਦਾਨਾਂ ਨੂੰ ਕਿਹਾ ਹੈ ਕਿ ਉਹ ਪੁਲਿਸ ਦਾ ਅਪਮਾਨ ਕਰਨਾ ਬੰਦ ਕਰ ਦੇਣ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਕੋਈ ਵੱਡਾ ਫੈਸਲਾ ਲੈ ਸਕਦੇ ਹਾਂ। ਉਹਨਾਂ ਕਿਹਾ ਹੈ ਕਿ ਪੰਜਾਬ ਪੁਲਿਸ ਨੇ ਅੱਤਵਾਦ ਦੇ ਦੌਰ ਵਿੱਚ ਅੱਤਵਾਦ ਦਾ ਸਾਹਮਣਾ ਕਰਦਿਆਂ ਬਹੁਤ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਸ਼ਹੀਦ ਕਰਵਾਇਆ ਹੈ ਤੇ ਪੰਜਾਬ ਪੁਲਿਸ ਦੀ ਵੱਡੀ ਭੂਮਿਕਾ ਇਹ ਹੈ ਕਿ ਹਮੇਸ਼ਾ ਸਿਆਸਤਦਾਨਾਂ ਨੂੰ ਸੁਰੱਖਿਆ ਪ੍ਰਦਾਨ ਕਰਦੀ ਹੈ। ਅੱਜ ਵੋਟਾਂ ਖਾਤਰ ਸਿਆਸਤਦਾਨ ਪੁਲਿਸ ਦਾ ਅਪਮਾਨ ਕਰਨੋਂ ਨਹੀਂ ਹਟ ਰਹੇ, ਜਿਸ ਕਾਰਨ ਪੁਲਿਸ ਮੁਲਾਜ਼ਮਾਂ ਵਿੱਚ ਵੱਡਾ ਰੋਸ ਪਾਇਆ ਜਾ ਰਿਹਾ। ਉਹਨਾਂ ਕਿਹਾ ਹੈ ਕਿ ਜੇ ਸਿਆਸਤਦਾਨਾਂ ਨੇ ਮਾੜੀ ਸ਼ਬਦਾਵਲੀ ਬੰਦ ਨਾ ਕੀਤੀ ਤਾਂ ਆਉਣ ਵਾਲੇ ਸਮੇਂ ਵਿੱਚ ਅਸੀਂ ਵੱਡੇ ਪੱਧਰ ਤੇ ਇਸ ਪ੍ਰਤੀ ਸੰਘਰਸ਼ ਕਰਾਂਗੇ ਤੇ ਵੋਟਾਂ ਵਿੱਚ ਆਉਣ ਵਾਲੇ ਸਿਆਸਤਦਾਨਾਂ ਨੂੰ ਵੀ ਅਸੀਂ ਘੇਰਾਂਗੇ।
ਮੌਜੂਦਾ ਪੁਲਿਸ ਅਤੇ ਪੈਨਸ਼ਨਰ ਜਿਹੜੇ ਹੈਗੇ ਆ, ਇਹਨਾਂ ਅੱਤਵਾਦ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ। 2500 ਦੇ ਕਰੀਬ ਜਵਾਨ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਅੱਤਵਾਦ ਦੌਰਾਨ ਸ਼ਹੀਦ ਹੋ ਗਏ ਸੀ। ਪਰ ਪੰਜਾਬ ਦੀ ਪੁਲਿਸ ਦੁਨੀਆ ਦੀ ਇੱਕ ਐਸੀ ਮੰਨੀ ਹੋਈ ਪੁਲਿਸ ਆ ਜਿਸ ਨੇ ਅੱਤਵਾਦ ਦਾ ਜਿਹੜਾ ਸਫਾਇਆ ਕੀਤਾ ਹੈਗਾ। ਅੱਜ ਤੱਕ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਅੱਤਵਾਦ ਦਾ ਸਫਾਇਆ ਨਹੀਂ ਹੋਇਆ। ਹੁਣ ਅਸੀਂ ਪੁਲਿਸ ਦੇ ਜਿਹੜੇ ਮੁਲਾਜ਼ਮ ਤੇ ਪਰਿਵਾਰਕ ਮੈਂਬਰ ਹੈਗੇ ਆ, ਇਹਨਾਂ ਸਿਆਸੀ ਲੀਡਰਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਇਹਨਾਂ ਨੇ ਪੁਲਿਸ ਵਿਰੁੱਧ ਭੱਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤਾਂ ਅਸੀਂ ਉਹਨਾਂ ਦੇ ਬਹੁਤ ਵਿਰੁੱਧ ਜਿਹੜੀ ਆ ਸਮੂਹਕ ਇੱਕ ਐਜੀਟੇਸ਼ਨ ਚਲਾਉਣ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਨਾਲ ਤੁਹਾਨੂੰ ਸਿਆਸੀ ਤੌਰ ਤੇ ਬਹੁਤ ਵੱਡਾ ਨੁਕਸਾਨ ਹੋਵੇਗਾ। ਪੈਨਸ਼ਨਰ ਐਸੋਸੀਏਸ਼ਨ ਦੇ ਜਿਹੜੇ ਮੌਜੂਦਾ ਮੁਲਾਜ਼ਮ ਆ, ਮੈਂ ਉਹਨਾਂ ਨੂੰ ਇਹ ਕਹਿਣਾ ਆ ਕਿ ਤੁਸੀਂ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਕਰੋ। ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਖੜੇ ਆ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਠੇਸ ਨਹੀਂ ਲੱਗਣ ਦੇਵਾਂਗੇ। ਜੇਕਰ ਤੁਹਾਡੇ ਵਿਰੁੱਧ ਕੋਈ ਸਿਆਸੀ ਲੀਡਰ ਜਿਹੜੇ ਆ ਇਤਰਾਜ਼ਯੋਗ ਟਿੱਪਣੀਆਂ ਜਾਂ ਪਰਸਨਲ ਤੌਰ ਦੇ ਉੱਤੇ ਅਟੈਕ ਕਰਦੇ ਆ ਤਾਂ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ।
ਇਸ ਸੰਬੰਧ ਵਿੱਚ ਕੋਈ ਡੀਜੀਪੀ ਸਾਹਿਬ ਨੂੰ ਵੀ ਕੋਈ ਮੰਗ ਪੱਤਰ ਭੇਜੋਗੇ? ਪ੍ਰਧਾਨ ਜੀ, ਅੱਜ ਪੈਨਸ਼ਨ ਐਸੋਸੀਏਸ਼ਨ ਵੱਲੋਂ ਜਿਹੜੀ ਹੈ ਮੀਟਿੰਗ ਸੱਦੀ ਗਈ ਹੈ, ਏਜੰਡਾ ਕੀ ਹੈ ਜੀ?
ਏਜੰਡਾ ਇਹ ਹੈ ਜੀ ਵੀ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਇਲੈਕਸ਼ਨ ਹੋਣ ਕਰਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰ ਮੌਜੂਦਾ ਪੁਲਿਸ ਦੇ ਵਿਰੁੱਧ ਜਿਹੜੀ ਆ ਬਹੁਤ ਇਤਰਾਜ਼ਯੋਗ ਟਿੱਪਣੀਆਂ ਕਰ ਰਹੇ ਆ, ਜਿਸ ਵਿੱਚੋਂ ਇੱਕ ਲੀਡਰ ਨੇ ਇਹ ਕਿਹਾ ਕਿ ਮੈਂ ਐਸਾ ਵਿਅਕਤੀ ਜਿਹੜਾ ਆ ਐਮਐਲਏ ਲਈ ਖੜਾ ਕਰ ਰਿਹਾ ਜਿਹਨੂੰ ਦੇਖ ਕੇ ਥਾਣੇਦਾਰ ਦਾ ਪਿਸ਼ਾਬ ਨਿਕਲ ਜਾਂਦਾ। ਇਸੇ ਤਰ੍ਹਾਂ ਹੋਰ ਸਿਆਸੀ ਪਾਰਟੀਆਂ ਦੇ ਲੀਡਰ ਜਿਹੜੇ ਆ ਉਹ ਵੀ ਪੁਲਿਸ ਦੇ ਵਿਰੁੱਧ ਬਹੁਤ ਮਾੜੀਆਂ ਟਿੱਪਣੀਆਂ ਕਰਦੇ ਆ। ਕਈ ਲੀਡਰ ਤਾਂ ਪੁਲਿਸ ਨੂੰ ਧਮਕੀਆਂ ਦੇ ਰਹੇ ਆ ਕਿ ਮੈਂ ਕਿਤਾਬ ਰੱਖੀ ਹੋਆ, ਲਾਲ ਕਿਤਾਬ ਰੱਖੀ ਹੋਆ, ਉਹਦੇ ਵਿੱਚ ਤੁਹਾਡੇ ਨਾਂ ਨੋਟ ਕਰ ਰਿਹਾ।
ਪੰਜਾਬ ਪੁਲਿਸ ਜਿਹੜੀ ਇਸ ਦੀ ਪੈਨਸ਼ਨਰ ਐਸੋਸੀਏਸ਼ਨ ਹੈ, ਇਸ ਦੇ ਮੈਂਬਰਾਂ ਦੀ ਗਿਣਤੀ 35 ਤੋਂ 40 ਦੇ ਹਜ਼ਾਰ ਦੇ ਲਗਭਗ ਹੈਗੀ ਆ ਔਰ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਤੇ ਪੁਲਿਸ, ਮੌਜੂਦਾ ਪੁਲਿਸ ਦੇ ਪਰਿਵਾਰ ਮਿਲ ਕੇ ਕੋਈ 1.5 ਲੱਖ, 2 ਲੱਖ ਦੇ ਕਰੀਬ ਜਿਹੜੀ ਆ ਗਿਣਤੀ ਹੋ ਜਾਂਦੀ ਆ। ਪੁਲਿਸ ਅੱਜ ਤੱਕ ਨਾ ਤਾਂ ਸਿਆਸਤ ਵਿੱਚ ਪਈ ਆ, ਨਾ ਹੀ ਪੈਣਾ ਚਾਹੁੰਦੀ ਆ। ਇਸੇ ਤਰ੍ਹਾਂ ਪੁਲਿਸ ਪੈਨਸ਼ਨ ਐਸੋਸੀਏਸ਼ਨਾਂ ਵੀ ਜਿਹੜੀਆਂ ਆ, ਸਿਆਸਤ ਤੋਂ ਦੂਰ ਰਹੀਆਂ। ਮੈਂ ਅੱਜ ਦੀ ਪ੍ਰੈਸ ਕਾਨਫਰੰਸ ਰਾਹੀਂ ਸਿਆਸੀ ਲੀਡਰਾਂ ਨੂੰ, ਜਿਨ੍ਹਾਂ ਨੂੰ ਪੁਲਿਸ ਤੋਂ ਅਲਰਜੀ ਆ ਅਤੇ ਪੁਲਿਸ ਦੇ ਵਿਰੁੱਧ ਬਹੁਤ ਮਾੜੀਆਂ ਟਿੱਪਣੀਆਂ ਕਰਦੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਪੁਲਿਸ ਤੋਂ ਬਿਨਾਂ ਤੁਸੀਂ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ, ਨਾ ਤੁਸੀਂ ਇਲੈਕਸ਼ਨ ਲੜ ਸਕਦੇ ਆ। ਇਸ ਲਈ ਪੁਲਿਸ ਨੂੰ ਸ਼ਾਬਾਸ਼ ਦੇਣੀ ਚਾਹੀਦੀ ਬਣਦਾ ਤੁਹਾਡਾ, ਤੇ ਤੁਸੀਂ ਜੋ ਇਹ ਇਤਰਾਜ਼ਯੋਗ ਟਿੱਪਣੀਆਂ ਕਰਦੇ ਹੈਗੇ ਆ, ਉਹਨਾਂ ਨੂੰ ਬੰਦ ਕਰੋ, ਨਹੀਂ ਤਾਂ ਅਸੀਂ ਤੁਹਾਡੇ ਵਿਰੁੱਧ ਹਰ ਤਰ੍ਹਾਂ ਦਾ ਮੋਰਚਾ ਲਾਉਣ ਨੂੰ ਤਿਆਰ ਆ। ਜਿਹੜੇ ਮੌਜੂਦਾ ਪੁਲਿਸ ਆ, ਮੌਜੂਦਾ ਪੁਲਿਸ ਅਤੇ ਪੈਨਸ਼ਨਰ ਜਿਹੜੇ ਹੈਗੇ ਆ, ਇਹਨਾਂ ਅੱਤਵਾਦ ਦੇ ਵਿੱਚ ਬਹੁਤ ਵੱਡਾ ਕੰਮ ਕੀਤਾ। 2500 ਦੇ ਕਰੀਬ ਜਵਾਨ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ, ਅੱਤਵਾਦ ਦੌਰਾਨ ਸ਼ਹੀਦ ਹੋ ਗਏ ਸੀ। ਪਰ ਪੰਜਾਬ ਦੀ ਪੁਲਿਸ ਦੁਨੀਆ ਦੀ ਇੱਕ ਐਸੀ ਮੰਨੀ ਹੋਈ ਪੁਲਿਸ ਆ, ਜਿਸ ਨੇ ਅੱਤਵਾਦ ਦਾ ਜਿਹੜਾ ਸਫਾਇਆ ਕੀਤਾ ਹੈਗਾ। ਅੱਜ ਤੱਕ ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਅੱਤਵਾਦ ਦਾ ਸਫਾਇਆ ਨਹੀਂ ਹੋਇਆ। ਹੁਣ ਅਸੀਂ ਪੁਲਿਸ ਦੇ ਜਿਹੜੇ ਮੁਲਾਜ਼ਮ ਤੇ ਪਰਿਵਾਰਕ ਮੈਂਬਰ ਹੈਗੇ ਆ, ਇਹਨਾਂ ਸਿਆਸੀ ਲੀਡਰਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਇਹਨਾਂ ਨੇ ਪੁਲਿਸ ਵਿਰੁੱਧ ਭੱਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ, ਤਾਂ ਅਸੀਂ ਉਹਨਾਂ ਦੇ ਬਹੁਤ ਵਿਰੁੱਧ ਜਿਹੜੀ ਆ ਸਮੂਹਕ ਇੱਕ ਐਜੀਟੇਸ਼ਨ।
SMZ news Punjab ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।